ਦੇਖ ਸਕਦੇ ਆ ਜਿਹੜਾ ਬੱਸ ਸਟੈਂਡ ਦੇ ਕੋਲ ਜਿਹੜਾ ਸਰਕਾਰੀ ਸਕੂਲ ਹੈਗਾ ਆ, ਉੱਥੇ ਆਰ ਓ ਸਾਹਿਬ ਜਿਹੜੇ ਉੱਥੇ ਬੈਠਦੇ ਹੈਗੇ ਆ ਔਰ ਸਵੇਰ ਤੋਂ ਹੀ ਜਿਹੜਾ ਉਹ ਪੇਪਰ ਜਿਨ੍ਹਾਂ ਨੇ ਰੱਖਣੇ ਹੈਗੇ ਆ ਔੜ ਸਕੂਲ ਦੇ ਵਿੱਚ, ਸਰਕਾਰੀ ਸਕੂਲ ਜਿਹੜਾ ਬੱਸ ਸਟੈਂਡ ਦੇ ਨਾਲ ਹੈਗਾ ਆ, ਉੱਥੇ ਵੀ ਤੁਸੀਂ ਜਿਹੜੇ ਪੇਪਰ ਆ ਭਰ ਲਏ ਨੇ, ਭਰਨ ਤੋਂ ਬਾਅਦ ਤੁਸੀਂ ਆ ਉੱਥੇ ਉਹ ਰੱਖ ਸਕਦੇ ਹੈਗੇ ਆ, ਜਿਸ ਦੇ ਵਿੱਚ ਤੁਸੀਂ ਲਗਾ ਸਕਦੇ ਹੋ ਕਿ ਔੜ ਛੇ ਨੰਬਰ ਤੇ ਬਿਰਸਾਲ, ਬਰਨਾਲਾ ਖੁਰਦ, ਦਰਿਆਪੁਰ, ਜਲਾਹ ਮਾਜਰਾ, ਕਾਹਲੋਂ, ਖੜਕੂਵਾਲ, ਖੋਜਾ, ਲਾਲੇਵਾਲ, ਮਿਰਜ਼ਾਪੁਰ, ਰਤਨਾਣਾ, ਤਾਜਪੁਰ ਔਰ ਤਲਵੰਡੀ ਸੀਬੂ। ਔਰ ਦੂਸਰੇ ਪਾਸੇ ਦੇ ਨੋਟ ਕਰ ਲਓ ਪਿੰਡ ਜਿਹੜੇ ਤੁਸੀਂ ਔੜ ਸਕੂਲ ਦੇ ਵਿੱਚ, ਇਹਦੇ ਵਿੱਚ ਲਿਖਿਆ ਹੋਇਆ ਆ ਬਹਾਦਰਪੁਰ, ਭਾਲਟਾ ਕਲਾ, ਭਾਲਟਾ ਖੁਰਦ, ਬਹਾਰਾ, ਦੁਧਾਲਾ, ਗਰਚਾ, ਗੜਪਧਾਣਾ, ਗੜੀ ਪਾਲਟੀ, ਕੰਗ, ਮਾਹਲ ਖੁਰਦ, ਮੱਲਪੁਰ, ਮਹਿਰਮਪੁਰ ਔਰ ਬਜੀਦਪੁਰ। ਇਹ ਤੁਸੀਂ ਜਿਹੜੇ ਹੈਗੇ ਆ ਔੜ ਜਿਹੜਾ ਸਕੂਲ ਹੈਗਾ ਸਰਕਾਰੀ ਬੱਸ ਸਟੈਂਡ ਦੇ ਨਾਲ, ਇੱਥੇ ਜਿਹੜੇ ਆ ਤੁਸੀਂ ਪੇਪਰ ਜਿਹੜੇ ਰੱਖਣੇ ਹੈਗੇ ਆ, ਤੁਸੀਂ ਉਹ ਪੰਚੀ ਜਾਂ ਸਰਪੰਚੀ ਦੇ ਆ ਕੇ ਰੱਖ ਸਕਦੇ ਹੋ। ਮੈਂ ਖੜਾ ਆ ਭੂਮੀ ਤੇ ਪਾਣੀ ਸੰਭਾਲ ਵਿਭਾਗ, ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦਫ਼ਤਰ ਔੜ ਫਾਂਬੜਾ ਰੋਡ ਦੇ ਉੱਪਰ ਖੜਾ ਹੈਗਾ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਪੰਚਾਇਤਾਂ ਦੀ ਆ ਜੋ ਵੀ ਜਾਣਕਾਰੀ ਹੈਗੀ ਪਹਿਲੇ ਦਿਨ ਤੋਂ ਤੁਹਾਨੂੰ ਦੇ ਰਹੇ ਹਾਂ, ਤਾਂ ਜੋ ਤੁਹਾਨੂੰ ਫੋਨ ਕਰਕੇ ਨਾ ਪੁੱਛਣਾ ਪਵੇ ਕਿ ਕਿੱਥੇ ਕਿੱਥੇ ਕੀ ਹੋ ਰਿਹਾ ਆ। ਹੁਣ ਤੁਹਾਨੂੰ ਤਾਜ਼ਾ ਜਾਣਕਾਰੀ ਜਿਹੜੀ ਆ ਸਵੇਰੇ ਅੱਠ ਕੁ ਵਜੇ ਤੋਂ ਦੇ ਰਹੇ ਆ। ਇਹ ਫਾਂਬੜਾ ਰੋਡ ਤੇ ਜਿਹੜਾ ਦਫ਼ਤਰ ਹੈ, ਇੱਥੇ ਜਿਹੜੇ ਪਿੰਡ ਆਉਂਦੇ ਨੇ ਬਲਾਕ ਔੜ ਚਾਰ, ਇਹਦੇ ਵਿੱਚ ਲਿਖਿਆ ਹੋਇਆ ਕਿ ਜਿਹੜੇ ਆਪਣੇ ਪੰਚਾਇਤ ਇਲੈਕਸ਼ਨ ਜਿਹੜੇ ਆ ਬਲਾਕ ਔੜ ਦੇ ਜਿਹੜੇ ਆ, ਇੱਥੇ ਕਿਹੜੇ ਕਿਹੜੇ ਪਿੰਡ ਇਹਦੇ ਵਿੱਚ ਆਉਂਦੇ ਨੇ। ਔੜ, ਬੇਗੋਵਾਲ, ਬੁਰਜ ਟਹਿਲਦਾਸ, ਗੜੀ ਅਜੀਤ ਸਿੰਘ, ਗੜੁੱਪੜ, ਮਾਈ ਦਿੱਤਾ, ਮੱਲਾ ਬੇਦੀਆਂ, ਮਹਿਮੂਦਪੁਰ, ਮੀਰਪੁਰ ਲੱਖਾ ਔਰ ਫਾਂਬੜਾ, ਸਾਲੋਂ, ਸਕੋਪਰ ਔਰ ਸੋਢੀਆਂ। ਇੱਥੇ ਆਰ ਓ ਸਾਹਿਬ ਜਿਹੜੇ ਉਹ ਬੈਠਦੇ ਨੇ ਔਰ ਏ ਆਰ ਓ ਸਾਹਿਬ ਇੱਥੇ ਬੈਠਦੇ ਨੇ। ਇਹ ਜਿਹੜੇ ਪੇਪਰ ਹੈਗੇ ਆ ਤੁਸੀਂ ਇਸ ਸਥਾਨ ਤੇ ਆ ਕੇ ਜਿਹੜੇ ਆ ਉਹ ਰੱਖਣੇ ਹੈਗੇ ਆ, ਤਾਂ ਜੋ ਕਿ ਇੱਧਰ ਉੱਧਰ ਤੁਸੀਂ ਨਾ ਭਟਕਦੇ ਰਹੋ। Nawanshahr Doaba YouTube channel ਤੋਂ ਅਸੀਂ ਤੁਹਾਨੂੰ ਇਹ ਸਾਰੀ ਰਿਪੋਰਟ ਦੇ ਰਹੇ ਹਾਂ ਔਰ ਜਿਨ੍ਹਾਂ ਨੇ ਪੇਪਰ ਰੱਖਣੇ ਹੈਗੇ ਸਵੇਰ ਤੋਂ ਹੀ ਜਿਹੜੇ ਹੈਗੇ ਉਹ ਆ ਕੇ ਆਪਣੇ ਲਾਈਨਾਂ ਦੇ ਵਿੱਚ ਖੜੇ ਹੋਏ ਨੇ। YouTube channel ਇਸ ਵਕਤ ਜਿਹੜਾ ਔੜ ਬਲਾਕ ਦੇ ਵਿੱਚ ਖੜੇ ਹੈਗੇ ਆ ਅਸੀਂ ਔਰ ਤੁਹਾਨੂੰ ਦੱਸ ਦਿੰਦੇ ਆ ਫਿਲਹਾਲ ਜਿਹੜਾ ਔੜ ਦੇ ਵਿੱਚ ਜਿੱਦਾਂ ਕਿਸੇ ਨੇ ਐਨ ਓ ਸੀ ਲੈਣੀ ਆ, ਜੋ ਟੈਕਸ, ਚੁੱਲ੍ਹਾ ਟੈਕਸ ਜਾਂ ਵਗੈਰਾ, ਜਿਹੜੇ ਔੜ ਬਲਾਕ ਦੇ ਅੰਦਰ ਜਿਹੜੇ ਤੁਹਾਡੇ ਕੰਮ ਹੈਗੇ ਆ ਉਹ ਤੁਸੀਂ ਜਿਹੜੇ ਆ ਸਾਰੇ ਦਫ਼ਤਰ ਜਿਹੜੇ ਆ ਖੁੱਲੇ ਹੋਏ ਨੇ। ਮਤਲਬ ਆ ਤੁਸੀਂ ਦੇਖ ਸਕਦੇ ਹਜੇ ਕੋਈ ਰਸ਼ ਨਹੀਂ ਹੈਗਾ ਇੱਥੇ, ਕੋਈ ਰਸ਼ ਨਹੀਂ ਹੈਗਾ, ਲੇਕਿਨ ਜਿਹੜੇ ਦਫ਼ਤਰ ਦੇ ਅੰਦਰ ਹੈਗੇ ਆ ਉਹ ਸਾਰੇ ਅਫਸਰ ਜਿਹੜੇ ਆ ਉਹ ਇੱਥੇ ਬੈਠੇ ਹੋਏ ਨੇ। ਜਿਹੜੇ ਐਨ ਓ ਸੀ ਲੈਣੀ ਆ ਜਾਂ ਚੁੱਲ੍ਹਾ ਟੈਕਸ ਜਾਂ ਕੁਛ ਐਸੋ ਜਿਹੀਆਂ ਗੱਲਾਂ ਜਿਹੜੀਆਂ ਬਲੋਕ ਪੱਧਰ ਤੇ ਤੁਸੀਂ ਕਰਨੀਆਂ ਨੇ ਉਹ ਤੁਸੀਂ ਕਰ ਸਕਦੇ ਹੋ। ਬਲੋਕ ਦੇ ਵਿੱਚ ਜਿਹੜੇ ਆ ਉਹ ਕੰਮ ਜਿਹੜਾ ਆ ਚੱਲ ਰਿਹਾ ਹੈਗਾ ਆ।
ਤੁਸੀਂ ਦੇਖ ਸਕਦੇ ਬਲੋਕ 'ਚ ਆਪਣਾ ਕੰਮ ਕਾਰ ਜਿਹੜਾ ਉਹ ਕ- ਚੱਲ ਰਿਹਾ ਹੈਗਾ। ਸਾਰੇ ਦੇ ਸਾਰੇ ਜਿਹੜੇ ਮੁਲਾਜ਼ਮ ਨੇ ਉਹ ਇੱਥੇ ਬੈਠੇ ਹੋਏ ਨੇ, ਪਰ ਰਸ਼ ਨਹੀਂ ਹੈਗਾ ਹਜੇ। ਜਦੋਂ ਤੱਕ ਮੈਂ ਕਵਰੇਜ ਕਰ ਰਿਹਾ ਹੈਗਾ ਤਦ ਤੱਕ ਜਿਹੜਾ ਰਸ਼ ਨਹੀਂ। ਭਾਜੀ, ਟਾਈਮ ਕਿੰਨਾ ਹੋਇਆ? ਇਹ ਨੌਂ ਵਜੇ ਵਜੇ ਇਸ ਵੇਲੇ ਮੈਂ ਕਵਰੇਜ ਕਰ ਰਿਹਾ ਸਵੇਰ ਦੇ। ਕੋਈ ਇਸ ਵੇਲੇ ਬਲੋਕ ਦੇ ਵਿੱਚ ਰਸ਼ ਨਹੀਂ ਹੈਗਾ। ਜੇ ਕਿਸੇ ਨੇ ਰਸ਼ ਤੋਂ ਬਚਣਾ, ਕਹਿਣ ਦਾ ਮਤਲਬ ਹੈ ਕਿ ਆਪਣੇ ਪੇਪਰ ਬਿਨਾਂ ਰਸ਼ ਤੋਂ ਰ- ਪੂਰੇ ਕਰਨੇ ਆ, ਤੇ ਉਹ ਬਲੋਕ ਪੱਧਰ ਤੇ ਜਿਹੜਾ ਕੰਮ ਆ ਉਹ ਤੁਸੀਂ ਆ ਕੇ ਕਰ ਸਕਦੇ ਆ। ਔਰ ਦੂਜੇ ਨੰਬਰ ਤੇ ਜਿਹੜੇ ਪਿੰਡ ਮੈਂ ਤੁਹਾਨੂੰ ਪਹਿਲਾਂ ਦੱਸੇ ਹੈਗੇ ਆ ਕਿ ਸਰਕਾਰੀ ਹਾਈ ਸਕੂਲ ਔੜ ਜਿਹੜਾ ਆ, ਉਹਦੇ ਵਿੱਚ ਜਿਹੜੇ ਮੈਂ ਪਿੰਡਾਂ ਦੇ ਨਾਂ ਲੈ ਕੇ ਤੁਹਾਨੂੰ ਦੱਸੇ ਆ, ਔਰ ਦੂਜੇ ਨੰਬਰ ਦੇ ਉੱਪਰ ਖੇਤੀਬਾੜੀ ਦਫ਼ਤਰ ਜਿਹੜਾ ਫਾਂਬੜਾ ਰੋਡ ਤੇ ਆ, ਉਹਦੇ ਪਿੰਡਾਂ ਦੇ ਨਾਮ ਲੈ ਕੇ ਮੈਂ ਤੁਹਾਨੂੰ ਦੱਸੇ ਆ ਵੀ ਉੱਤੇ ਜਿਹੜੇ ਜਿਹੜੇ ਪਿੰਡਾਂ ਦੇ ਮੈਂ ਨਾਮ ਲਏ ਆ ਨਾ, ਜਦੋਂ ਕਿਸੇ ਨੇ ਪੇਪਰ ਰੱਖਣੇ ਆ ਆਰ ਓ ਸਾਹਿਬ ਦੇ, ਤਾਂ ਉੱਥੇ ਜਾ ਕੇ ਉਸ ਉਸ ਸਥਾਨ ਤੇ ਚੱਲ ਜਾਣ। ਮੰਨ ਲਓ ਜਿੱਦਾਂ ਹੁਣ ਮੇਰਾ ਗਰਚਾ ਪਿੰਡ ਆ, ਮੈਂ ਗਰਚੇ ਦਾ ਨਾਂ ਲਿਆ ਤੇ ਉਹ ਜਿੱਦਾਂ ਸਰਕਾਰੀ ਹਾਈ ਸਕੂਲ ਜਿਹੜਾ ਆ ਉੱਥੇ ਰੱਖੇ ਜਾਣੇ ਆ। ਇਸ ਤਰ੍ਹਾਂ ਉਹ ਲਿਸਟ ਮੇਰੀ ਪੂਰੀ ਸੁਣ ਲੈਣੀ ਹੈਗੀ ਆ ਤੇ ਮੈਂ ਤੁਹਾਨੂੰ ਫਿਰ ਵੀ ਦਿਖਾ ਦਿੰਦਾ ਔ- ਔੜ ਦਾ ਹਾਲਾਤ। ਔਰ ਇੱਕ ਇਨਫੋਰਮੇਸ਼ਨ ਜੋ ਸਾਨੂੰ ਸੂਤਰਾਂ ਤੋਂ ਮਿਲੀ ਆ, ਦਸ ਵਜੇ ਜਿਹੜਾ ਆ ਪੇਪਰ ਰੱਖਣ ਦਾ ਕੰਮ ਸ਼ੁਰੂ ਹੋਣਾ ਆ। ਸੀਨੀਅਰ ਅਫਸਰਾਂ ਨਾਲ ਮੇਰੀ ਗੱਲ ਹੋਈ ਆ, ਉਹ ਕਹਿੰਦੇ ਦਸ ਵਜੇ ਪੇਪਰ ਰੱਖਣੇ ਜਿਹੜੇ ਆ ਉਹ ਸ਼ੁਰੂ ਹੋਣਗੇ। ਔਰ ਔਰ ਕੰਮ ਕੰਮ ਜਿਹੜਾ ਆ ਉਹ ਚੱਲ ਰਿਹਾ ਹੈਗਾ। ਜਿਹੜੇ ਪੇਪਰ ਰੱਖੇ ਜਾਣੇ ਹੈਗੇ ਆ, ਜਿੱਦਾਂ ਤੁਸੀਂ ਆਰ ਓ ਸਾਹਿਬ ਦੇ ਉੱਥੇ ਦਾ ਜਾ ਕੇ ਰੱਖਦੇ ਆ, ਇਹ ਦਸ ਵਜੇ ਦਾ ਸਮਾਂ ਜਿਹੜਾ ਹੈ ਉੱਥੇ ਦਾ ਹੈਗਾ। ਜਿਹੜੇ ਤੁਸੀਂ ਬਲੋਕ ਦੇ ਕੰਮ ਕਰਾਣੇ ਹੈਗੇ ਆ, ਉਹ ਤੁਸੀਂ ਪਹਿਲਾਂ ਇੱਥੇ ਆ ਕੇ ਕਰਵਾ ਸਕਦੇ ਹੈਗੇ ਆ। ਬਾਕੀ Nawanshahr Doaba YouTube channel ਦੇ ਉੱਪਰ ਪਲ ਪਲ ਦੀ ਖਬਰ ਜਿਹੜੀ ਆ, ਰਿਪੋਰਟ ਆ, ਉਹ ਤੁਹਾਨੂੰ ਅਸੀਂ ਦਿੰਦੇ ਰਹਾਂਗੇ। ਸੋ ਦੇਖਦੇ ਰਹੋ Nawanshahr Doaba YouTube channel ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਡੇ ਕੋਲ ਹਰ ਖਬਰ, ਹਰ ਰਿਪੋਰਟ ਜਿਹੜੀ ਆ ਉਹ ਤੁਹਾਡੇ ਕੋਲ ਪਹੁੰਚਦੀ ਰਹੇਗੀ। ਜਾਣਕਾਰੀ ਦੇ ਦਿੰਦੇ ਆ ਹੋਰ। ਕਈਆਂ ਨੂੰ ਇਹ ਹੋਣਾ ਯਾਰ ਅਸੀਂ ਲੇਟ ਨਾ ਹੋ ਜਾਈਏ, ਇਹ ਨਾ ਹੋ ਜਾਈਏ। ਤਿੰਨ ਵਜੇ ਤੱਕ ਸਮਾਂ ਨੋਟ ਕਰ ਲਓ ਪੇਪਰ ਰੱਖਣ ਦਾ, ਦੁਪਹਿਰ ਦੇ ਤਿੰਨ ਵਜੇ ਤੱਕ ਤੁਸੀਂ ਇੱਥੇ ਐਂਟਰ ਹੋ ਸਕਦੇ ਹੋ। ਔਰ ਸਾਨੂੰ ਜਿਹੜੀ ਸੂਚਨਾ ਦਿੱਤੀ ਗਈ ਆ, ਚਾਹੇ ਰਾਤ ਦੇ ਦਸ ਵੱਜ ਜਾਣ, ਗਿਆਰਾਂ ਵੱਜ ਜਾਣ, ਲੇਕਿਨ ਜਿਨ੍ਹਾਂ ਦੇ ਵੀ ਜਿਹੜੇ ਐਂਟਰ ਹੋ ਜਾਂਦੇ ਆ, ਉਹਨਾਂ ਦੇ ਪੇਪਰ ਜਿਹੜੇ ਆ ਉਹਨਾਂ ਨੂੰ ਜਿਹੜੇ ਆ ਉਹ ਲਏ ਜਾਣਗੇ। ਇਹ ਜ਼ਰੂਰੀ ਨਹੀਂ ਆ ਕਿ ਪੰਜ ਵਜੇ ਤੱਕ ਆ, ਚਾਹੇ ਰਾਤ ਦੇ ਦਸ ਵੀ ਵੱਜ ਜਾਂਦੇ ਆ, ਜਿਹੜਾ ਪੂਰਾ ਕੰਮ ਜਿਹੜਾ ਆ ਇਹ ਪੇਪਰਾਂ ਦਾ ਉਹ ਤੁਹਾਡੇ ਜਿਹੜੇ ਉਹ ਰੱਖੇ ਜਾਣਗੇ, ਪਰ ਲੇਕਿਨ ਐਂਟਰੀ ਤੁਸੀਂ ਜ਼ਰੂਰ ਕਰੋ।